ਕਲਕੱਤਾ 'ਚ ਮਹਿਲਾ ਡਾਕਟਰ ਦੇ ਨਾਲ ਬਲਾਤਕਾਰ ਤੇ ਕਤਲ ਮਾਮਲੇ ਦੇ ਵਿੱਚ ਹੁਣ ਤੱਕ ਠੋਸ ਕਾਰਵਾਈ ਨਾ ਹੋਣ ਤੇ ਪੂਰੇ ਦੇਸ਼ ਭਰ ਦੇ ਵਿੱਚ ਡਾਕਟਰਾਂ ਵੱਲੋਂ ਹੜਤਾਲ ਐਲਾਨੀ ਗਈ ਹੈ ਔਰ ਪੂਰਾ ਡਾਕਟਰ ਸਮਾਜ ਔਰ ਪੂਰੀ ਡਾਕਟਰ ਐਸੋਸੀਏਸ਼ਨ ਅੱਜ ਸੜਕਾਂ ਤੇ ਉਤਰ ਰਹੀ ਹੈ। ਇਸ ਵੇਲੇ ਅਸੀਂ ਅੰਮ੍ਰਿਤਸਰ ਤੋਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਗੁਰੂ ਨਾਨਕ ਦੇਵ ਹਸਪਤਾਲ ਦੇ ਡਾਕਟਰ ਐਸੋਸੀਏਸ਼ਨ ਜੋ ਸੜਕਾਂ ਤੇ ਉਤਰ ਕੇ ਰੋਸ ਪ੍ਰਦਰਸ਼ਨ ਕਰ ਰਿਹਾ ਹੈ ਅਤੇ ਰੋਸ ਮਾਰਚ ਦੇ ਵਿੱਚ ਸਰਕਾਰਾਂ ਤੋਂ ਠੋਸ ਕਾਰਵਾਈ ਦੀ ਮੰਗ ਕਰ ਰਿਹਾ ਹੈ। ਕਲਕੱਤਾ 'ਚ ਮਹਿਲਾ ਡਾਕਟਰ ਨਾਲ ਜੋ ਹੋਇਆ, ਉਸੇ ਨੂੰ ਲੈ ਕੇ ਅੱਜ ਡਾਕਟਰ ਸੜਕਾਂ ਤੇ ਨੇ। ਜੇ ਸਾਨੂੰ ਸੇਫਟੀ ਨਹੀਂ ਮਿਲਦੀ ਤਾਂ ਅਸੀਂ ਡਿਊਟੀ ਤੇ ਨਹੀਂ ਜਾਵਾਂਗੇ। ਓਪੀਡੀ ਓਟੀ ਅੱਜ ਬੰਦ ਕਰਨ ਦਾ ਐਲਾਨ ਕੀਤਾ ਗਿਆ ਸੀਗਾ ਔਰ ਵਿਸ਼ਾਲ ਰੋਡ ਮਾਰਚ ਅੰਮ੍ਰਿਤਸਰ ਤੋਂ ਕੱਢਿਆ ਜਾ ਰਿਹਾ। ਡਾਕਟਰਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਫਿਲਹਾਲ ਹੁਣ ਤੱਕ ਜੋ ਠੋਸ ਕਾਰਵਾਈ ਨਾ ਹੋਣ ਤੇ ਅੱਜ ਸਾਰਾ ਸਮਾਜ ਸੜਕਾਂ ਤੇ ਉਤਰ ਰਿਹਾ। ਦੂਜੇ ਪਾਸੇ ਡਾਕਟਰਸ ਨੂੰ ਹੋਰ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਡਿਊਟੀ ਤੇ ਹੁੰਦੇ ਨੇ?
ਡਾਕਟਰਾਂ ਨੂੰ ਜੀ ਸਭ ਤੋਂ ਪਹਿਲਾਂ ਤਾਂ ਸਿਕਿਉਰਿਟੀ ਦੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਸਿਕਿਉਰਿਟੀ ਤੋਂ ਇਲਾਵਾ ਸਰਕਾਰੀ ਹਸਪਤਾਲਾਂ ਦੇ ਵਿੱਚ ਪੇਸ਼ੈਂਟ ਦੇ ਨਾਲ ਅਟੈਂਡੈਂਟ ਬਹੁਤ ਜ਼ਿਆਦਾ ਆਉਂਦੇ ਨੇ, ਕਿਸੇ ਤਰੀਕੇ ਦੀ ਕੋਈ ਰੂਲਸ ਰੈਗੂਲੇਸ਼ਨਸ ਨਹੀਂ ਹੈਗੇ, ਡਾਕਟਰਾਂ ਦੇ ਬਹਿਣ ਲਈ ਪ੍ਰੋਪਰ ਫੈਸਿਲਿਟੀ ਨਹੀਂ ਹੈਗੀ। ਇਹ ਸਾਰੀਆਂ ਮੁਸ਼ਕਿਲਾਂ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ। ਪਰ ਹੁਣ ਫਿਲਹਾਲ ਮੁੱਦਾ ਹੈ ਜੋ ਕੋਲਕਾਤਾ 'ਚ ਹੋਇਆ, ਜਿਹਦੇ ਕਰਕੇ ਅੱਜ ਸਿਰਫ ਡਾਕਟਰ ਹੀ ਨਹੀਂ, ਸਾਰੇ ਅਦਰ ਪ੍ਰੋਫੈਸ਼ਨਲਸ, ਪੈਰਾਮੈਡਿਕਸ, ਲਾਇਰਸ ਸਾਰੇ ਅੱਜ ਇਕੱਠੇ ਹੋ ਕੇ ਇੱਕੋ ਕਾਜ਼ ਲਈ ਇਕੱਠੇ ਉਤਰੇ ਨੇ।
ਬਿਲਕੁਲ, ਮਹਿਲਾ ਡਾਕਟਰ ਨਾਲ ਜੋ ਹੋਇਆ ਉਹ ਬੇहद ਸ਼ਰਮਨਾਕ ਸੀਗਾ। ਅੱਜ ਡਾਕਟਰਸ ਨੂੰ ਕੀ ਮੁਸ਼ਕਲਾਂ ਆਉਂਦੀਆਂ ਨੇ ਜਦੋਂ ਡਿਊਟੀ ਕਰਦੇ ਹਸਪਤਾਲਾਂ ਦੇ ਵਿੱਚ, ਕੀ ਕੀ ਮੁਸ਼ਕਲਾਂ ਆਉਂਦੀਆਂ?
सबसे बड़ी मुश्किल तो उन्हें यही आती है कि जो सिक्योरिटी उनको चाहिए वो अवेलेबल ही नहीं है वहाँ पे, क्योंकि सबसे ज़्यादा सेफ्टी इश्यूज ही हमें यही अराइज हो रहे हैं पेशेंट्स के साथ। कोई भी बाहर से आ रहा है, वो अपनी परेशानियां लेके आ रहे हैं, हमें नहीं पता वो हमारे साथ कैसे बिहेव करेंगे। तो हमें सबसे पहले ये चीज़ चाहिए कि सिक्योरिटी पर्सनल बढ़ाए, सीसीटीवी सर्वेलेंस बढ़ाए हमारे लिए, ताकि हमें सेफ फील हो अपनी वर्क प्लेस पे जब हम काम कर रहे हैं।
ਸੋ ਜਦ ਤੱਕ ਕੋਈ ਠੋਸ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਡਾਕਟਰ ਆਪਣਾ ਕੰਮ ਸਹੀ ਤਰੀਕੇ ਨਾਲ ਨਹੀਂ ਕਰਨਗੇ। ਜਿਵੇਂ ਕਿਹਾ ਕਿ ਸੇਫਟੀ ਨਹੀਂ ਤਾਂ ਡਿਊਟੀ ਨਹੀਂ। ਹੁਣ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਸਨ?
ਸਰ, ਆਪਾਂ ਚਾਹੁੰਦੇ ਆ ਜੋ ਕੁੜੀ ਦੇ ਨਾਲ ਹੋਇਆ, ਉਹਦੇ ਹਤਿਆਰਾਂ ਨੂੰ, ਜੋ ਇਹਨਾਂ ਨੇ ਕ੍ਰਾਈਮ ਕੀਤਾ ਹੈ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਸੋ ਅੱਜ ਡਾਕਟਰਸ ਦੇ ਵੱਲੋਂ ਪੂਰੇ ਭਾਰਤ ਦੇ ਵਿੱਚ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਸੋ ਇਹ ਤਰਾਸਦੀ ਵੀ ਹੈ ਕਿ ਐਡੀ ਵੱਡੀ ਘਟਨਾ ਹੋਣ ਤੋਂ ਬਾਅਦ ਹੁਣ ਤੱਕ ਕੋਈ ਠੋਸ ਕਾਰਵਾਈ ਨਹੀਂ ਕੀਤੀ ਜਾ ਰਹੀ। ਫਿਲਹਾਲ ਅੱਜ doctor association, Amritsar bar association ਅਤੇ ਪੂਰੇ ਭਾਰਤ 'ਚ ਅਦਾਲਤਾਂ ਤੱਕ ਜੋ ਨੋ ਵਰਕ ਡੇ ਤੇ ਐਲਾਨਿਆ ਗਿਆ ਔਰ ਹਸਪਤਾਲਾਂ ਦੇ ਵਿੱਚ ਵੀ ਜਿਹੜਾ ਅੱਜ ਓਪੀਡੀ ਓਟੀ ਬੰਦ ਕਰਨ ਦਾ ਐਲਾਨ ਹੈ ਤੇ ਅੱਜ ਡਾਕਟਰਸ ਦੇ ਵੱਲੋਂ ਵੀ ਸੜਕਾਂ ਤੇ ਉਤਰ ਕੇ ਰੋਸ ਕੀਤਾ ਜਾ ਰਿਹਾ ਤਾਂ ਜੋ ਉਸ ਕੇਸ ਦੇ ਵਿੱਚ ਠੋਸ ਕਾਰਵਾਈ ਹੋਵੇ ਅਤੇ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।